Lesson number 4, Guru Nanak Dev ji ਦਾ ਜੀਵਨ ਅਤੇ ਉਹਨਾਂ ਦੀ ਸਿੱਖਿਆ। ਉਦਾਸੀਆਂ ਤੋਂ ਕੀ ਭਾਵ ਹੈ? ਪਹਿਲਾ ਕੁਐਸਚਨ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਕਈ ਵਾਰ ਇਹ ਇਕੱਲਾ ਵੀ ਪੁੱਛ ਲਿਆ ਜਾਂਦਾ ਕਿ ਉਦਾਸੀਆਂ ਤੋਂ ਕੀ ਭਾਵ ਹੈ, ਕਈ ਵਾਰ ਇਹ ਨਾਲ ਅਟੈਚ ਕੀਤਾ ਜਾਂਦਾ, ਜਿਵੇਂ ਅਟੈਚ ਹੈ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੇ ਉਦੇਸ਼ ਕੀ ਸੀਗੇ? ਕੁਐਸਚਨ ਅੱਡ ਅੱਡ ਨੇ ਲੇਕਿਨ ਇਕੱਠੇ ਪੁੱਛੇ ਗਏ ਨੇ, ਤਾਂ ਦੋਨੇ ਕੁਐਸਚਨਾਂ ਨੂੰ ਯਾਦ ਕਰ ਲਿਓ, ਬੜੇ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਬਾਰੇ ਤੁਸੀਂ ਕੀ ਜਾਣਦੇ ਹੋ? ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਠੀਕ ਹੈ, ਪਰਮਾਤਮਾ ਸੰਬੰਧੀ ਵਿਚਾਰ, ਗੁਰੂ ਨਾਨਕ ਦੇਵ ਜੀ ਕਿਹੜੇ ਪ੍ਰਚਲਿਤ ਧਾਰਮਿਕ ਵਿਸ਼ਵਾਸਾਂ ਅਤੇ ਵਿਹਾਰਾਂ ਦਾ ਉਹਨਾਂ ਨੇ ਖੰਡਨ ਕੀਤਾ, ਠੀਕ ਹੈ, ਜਾਂ ਕਿਹੜੀਆਂ ਕਿਹੜੀਆਂ ਉਹਨਾਂ ਨੇ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕੀਤਾ, ਇਹ ਵੀ ਕੁਐਸਚਨ ਇੱਦਾਂ ਵੀ ਪੁੱਛਿਆ ਜਾ ਸਕਦਾ। ਇਸ ਤੋਂ ਇਲਾਵਾ ਜਾਤੀ ਸੰਬੰਧੀ ਉਹਨਾਂ ਨੇ ਕੀ ਦੱਸਿਆ, ਕਿਹੜੀ ਜਾਤੀ? ਇਸਤਰੀ ਜਾਤੀ ਸੰਬੰਧੀ। ਜਾਤਾਂ ਪਾਤਾਂ ਬਾਰੇ ਇੱਕ ਅਲੱਗ ਕੁਐਸਚਨ ਆ, ਇਸਤਰੀ ਜਾਤੀ ਬਾਰੇ ਇੱਕ ਅਲੱਗ ਆ। ਦੇਖੋ ਹੁਣ ਦੂਜਾ ਕੁਐਸਚਨ ਆ ਗਿਆ ਨਾ ਸਾਡੇ ਇਸਤਰੀਆਂ ਨਾਲ ਸੰਬੰਧਿਤ। ਮੈਂ ਤੁਹਾਨੂੰ ਕਿਹਾ ਕਿ ਜਿੰਨੇ ਵੀ ਇਸਤਰੀਆਂ ਨਾਲ ਸੰਬੰਧਿਤ ਕੁਐਸਚਨ ਆ, ਉਹਨਾਂ ਚੋਂ ਇੱਕ ਕੁਐਸਚਨ ਤਾਂ ਪੱਕਾ ਹੀ ਆਉਣਾ, ਤਾਂ ਇਹਨੂੰ ਤਾਂ ਤੁਸੀਂ ਲੜ ਬੰਨ੍ਹ ਲਓ, ਠੀਕ ਹੈ। ਤਾਂ ਹੁਣ ਗੁਰੂ ਨਾਨਕ ਦੇਵ ਜੀ ਦੇ ਸਮੇਂ ਇਸਤਰੀਆਂ ਦੇ ਹਾਲਾਤ ਕਿੱਦਾਂ ਦੇ ਸੀ, ਇਹ ਵੀ ਪੁੱਛਿਆ ਜਾ ਸਕਦਾ। ਇਹ ਆਏਗਾ, ਕੀ ਆਏਗਾ? 16ਵੀਂ ਸਦੀ ਵਾਲਾ ਹੀ ਆਏਗਾ ਇਹਦਾ ਆਨਸਰ, ਕਿਉਂਕਿ 16ਵੀਂ ਸਦੀ ਉਦੋਂ ਸ਼ੁਰੂ ਸੀ, ਠੀਕ ਹੈ। ਸਿੱਖਿਆਵਾਂ ਬਾਰੇ ਹੋ ਗਿਆ ਗੁਰੂ ਨਾਨਕ ਦੇਵ ਜੀ ਦੀਆਂ, ਪਰਮਾਤਮਾ ਸੰਬੰਧੀ ਵਿਚਾਰ ਹੋ ਗਏ, ਉਹਨਾਂ ਦੀ ਉਦਾਸੀਆਂ ਹੋ ਗਈਆਂ, ਉਦਾਸੀਆਂ ਦੇ ਵਿੱਚ ਉਹਨਾਂ ਨੇ ਕੀ ਕੀ ਉਦੇਸ਼ ਦਿੱਤੇ ਉਹ ਹੋ ਗਏ, ਠੀਕ ਹੈ। ਇਸ ਤੋਂ ਇਲਾਵਾ ਧਾਰਮਿਕ ਪ੍ਰਚਲਿਤ ਵਿਸ਼ਵਾਸਾਂ ਅਤੇ ਵਿਹਾਰਾਂ ਦਾ ਉਹਨਾਂ ਨੇ ਕਿਵੇਂ ਖੰਡਨ ਕੀਤਾ ਸੀ, ਇਹ ਹੋ ਗਿਆ ਸ਼ਾਰਟਸ ਦੇ ਵਿੱਚ। ਇਸ ਤੋਂ ਇਲਾਵਾ ਇਸਤਰੀ ਜਾਤੀ ਸੰਬੰਧੀ ਉਹਨਾਂ ਦੇ ਵਿਚਾਰ ਕੀ ਸੀਗੇ, ਇਹ ਕੁਐਸਚਨ ਹੋ ਗਿਆ। ਪਾਰਟ ਨੰਬਰ 4, ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਜਿਹੜੇ ਵੀ ਉਹਨਾਂ ਦੀਆਂ ਸਿੱਖਿਆਵਾਂ ਨੇ, ਜਿਹੜਾ ਲੈਸਨ ਆ, ਉਹਦੇ ਵਿੱਚ ਸਾਡੇ ਕੋਲੇ 5 ਕੁਐਸਚਨ ਬਣਦੇ ਨੇ ਜਿਹੜੇ ਕਿ ਇੰਪੋਰਟੈਂਟ ਨੇ। ਤਾਂ ਇਹਨਾਂ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਣਾ ਚੈਨਲ ਨੂੰ, ਤਾਂ ਜੋ ਤੁਹਾਨੂੰ ਅੱਗੇ ਆਉਣ ਵਾਲੇ ਲੈਸਨ ਵੀ ਮਿਲਣਗੇ, ਠੀਕ ਹੈ। ਤਾਂ ਟੈਲੀਗ੍ਰਾਮ ਨੂੰ ਵੀ ਜੁਆਇਨ ਕਰਿਓ ਅਤੇ ਵੀਡੀਓ ਸਿਰਫ 2-2.5 ਮਿੰਟ ਦੀ ਵੀਡੀਓ ਹੁੰਦੀ ਆ, ਛੱਡ ਕੇ ਨਾ ਜਾਇਆ ਕਰੋ, ਸੁਣਿਆ ਕਰੋ, ਕੁਐਸਚਨ ਨੂੰ ਨੋਟ ਆਊਟ ਕਰਿਆ ਕਰੋ, ਠੀਕ ਹੈ। ਮਿਲਦਾ ਨਵੀਂ ਵੀਡੀਓ 'ਚ, ਧੰਨਵਾਦ।